ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇਹ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਅੱਜ ਜੀ ਘਰ ਦੇ ਸਾਰੇ ਕੰਮ ਕਰਕੇ, ਇਸ਼ਨਾਨ ਵਗੈਰਾ ਕਰਕੇ, ਰੋਟੀ ਵਗੈਰਾ ਖਾ ਕੇ ਹੋ ਗਏ ਸੀ ਆਪਾਂ ਫ੍ਰੀ। ਤੇ ਚੁੱਲ੍ਹੇ 'ਚ ਅੱਗ ਬਲਦੀ ਸੀ ਤੇ ਮੈਂ ਕਿਹਾ ਆਪਾਂ ਵੇਸਟ ਨਹੀਂ ਕਰਾਂਗੇ, ਤੇ ਇਹਦੇ ਉੱਤੇ ਰੱਖ ਦੂੰਗੀ ਮੈਂ ਦਾਲ। ਅੱਜ ਸਾਰਾ ਦਿਨ ਦਾਲ ਰਿੱਝੂਗੀ। ਇਹ ਤਾਂ ਟਾਈਮ ਹਜੇ ਕੁਛ ਵੀ ਨਹੀਂ ਸੀ ਹੋਇਆ, ਤੇ ਮੈਂ ਕਿਹਾ ਟਾਈਮ ਨਾਲ ਹੀ ਰੱਖ ਦਿੰਦੇ ਹਾਂ, ਤਾਂ ਫਿਰ ਰਿੱਝ ਰਿੱਝ ਕੇ ਦਾਲ ਜਿਹੜੀ ਉਹ ਬਹੁਤ ਹੀ ਉਹਨੂੰ ਕੀ ਕਹੀਦਾ ਟੇਸਟੀ ਬਣ ਜਾਂਦੀ ਆ। ਮੂੰਗੀ, ਮੋਠ, ਮਾਂਹ ਤੇ ਦਲੇ ਛੋਲੇ, ਇਹ ਮਿਕਸ ਦਾਲ ਜਿਹੜੀ ਆਪਾਂ ਅੱਜ ਬਣਾਵਾਂਗੇ ਚੁੱਲ੍ਹੇ 'ਤੇ। ਤੇ ਇਹ ਜੀ ਉਹਨੂੰ ਕੀ ਕਹੀਦਾ ਅੱਗ ਮੈਂ ਬਾਲ ਦਿੱਤੀ ਸੀ ਤੇ ਇਹ ਵਾਲਾ ਪਤੀਲਾ ਜੀ ਰੱਖ ਦਿੱਤਾ ਮੈਂ ਚੁੱਲ੍ਹੇ 'ਤੇ, ਧੋ ਲਿਆ ਸੀ ਮੈਂ ਚੰਗੀ ਤਰ੍ਹਾਂ। ਤੇ ਹੁਣ ਇਹਦੇ ਉੱਤੇ ਲਾ ਦੂੰਗੀ ਮੈਂ ਮਿੱਟੀ। ਇਹ ਮਿੱਟੀ ਵੀ ਦੂਜੀ ਆ ਜਿਹੜੀ ਗਾਚੀ ਹੁੰਦੀ ਆ ਨਾ, ਉਹ ਆ ਗਾਚੀ, ਮਤਲਬ ਕਿ ਜਿਹੜਾ ਫੇਸ ਪੈਕ ਵੀ ਲੋਕੀ ਲਾਉਂਦੇ ਇਹਦਾ ਗਾਚੀ ਦਾ, ਉਹ ਵਾਲੀ ਆ ਇਹੋ। ਤੇ ਇਹ ਉਹਨੂੰ ਕੀ ਕਹੀਦਾ ਮੈਂ ਲਾ ਦੂੰਗੀ ਪਤੀਲੇ 'ਤੇ, ਤਾਂ ਜੋ ਕਿ ਪਤੀਲਾ ਕਾਲਾ ਤੇ ਹੋਵੇ ਤੇ ਪਰ ਬਾਅਦ ਵਿੱਚ ਉਹਨੂੰ ਕੀ ਕਹੀਦਾ ਮਾਂਜਣਾ ਜਿਹੜਾ ਬਹੁਤ ਉਹ ਸੌਖਾ ਰਹਿੰਦਾ ਤੇ ਸੌਖਾ ਸਾਫ਼ ਹੋ ਜਾਂਦਾ। ਤੇ ਇਹ ਵਿੱਚੇ ਜੀ ਫੋਨ ਆਈ ਜਾਂਦੇ ਵੋਇਸ ਓਵਰ ਕਰਨ ਲੱਗਿਆ। ਤੇ ਇਹ ਜੀ ਲਾ ਦਿੱਤੀ ਆ ਜੀ ਮੈਂ ਉਹਨੂੰ ਕੀ ਕਹੀਦਾ ਇਹਦੇ ਸਾਈਡਾਂ 'ਤੇ ਉਹਨੂੰ ਕੀ ਕਹੀਦਾ ਗਾਚੀ। ਤੇ ਹੁਣ ਜੀ ਆਪਾਂ ਦਾਲ ਭਿੰਤੀ ਹੋਈ ਸੀਗੀ ਹੈਂਡ ਵਾਸ਼ ਕਰਕੇ, ਤੇ ਪਾ ਦਾਂਗੇ ਦਾਲ। ਤੇ ਇਹ ਆਪਣੇ ਦੇਖ ਲਓ ਜੀ ਬਾਲ ਬੱਚੇ ਧੁੱਪ ਨਿਕਲੀ ਕਰਕੇ ਫੀਡ ਵਗੈਰਾ ਇਹੋ ਖਾ ਕੇ ਕੋਠੇ ਤੇ ਵਾਸ਼ਰੂਮ ਜਾ ਕੇ, ਤੇ ਇਹ ਹੁਣ ਆ ਗਈਆਂ ਸੀ ਥੱਲੇ ਦੋਨੇ ਜਾਣੀਆਂ। ਪੱਗੂ ਤਾਂ ਸਾਰਾ ਦਿਨ ਇੱਥੇ ਸਿਆਲਾਂ 'ਚ ਚੁੱਲ੍ਹੇ ਮੂਹਰੇ ਪੀੜ੍ਹੀ ਐਸੀ 'ਤੇ ਬੈਠੀ ਰਹਿੰਦੀ ਹੁੰਦੀ, ਇਹ ਨਹੀਂ ਕਿਤੇ ਵੀ ਜਾਂਦੀ, ਜਾਂ ਕੋਈ ਕੱਪੜਾ ਇਹਦਾ ਰੱਖ ਲਓ ਉਹਦੇ ਉੱਤੇ ਬੈਠੀ ਰਹਿੰਦੀ ਹੁੰਦੀ ਹੈ। ਤੇ ਅੱਜ ਇਹਨੇ ਪੀੜ੍ਹੀ ਮਲੱਕ ਲਈ ਆ ਜੀ। ਹੁਣ ਮੈਂ ਪਾ ਦੂੰਗੀ ਜੀ ਦਾਲ। ਇਹ ਕੈਂਡੂ ਦੇਖੋ, ਕੈਂਡੀ ਦਾ ਬਹੁਤ ਡਰ ਲੱਗਦਾ ਰਹਿੰਦਾ ਕਿ ਚੁੱਲ੍ਹੇ ਕੋਲ ਮੂੰਹ ਨਾ ਸੜਾ ਲਵੇ ਜਾਂ ਕਿੱਦਾਂ, ਪਰ ਹੁਣ ਇਹਨੂੰ ਪਤਾ ਲੱਗ ਗਿਆ, ਹੁਣ ਨਹੀਂ ਜਾਂਦੀ ਚੁੱਲ੍ਹੇ ਲਾਗੇ, ਕਿਉਂਕਿ ਉਹ ਮੂੰਹ ਨੂੰ ਜਦੋਂ ਸੇਕ ਲੱਗਦਾ ਫਿਰ ਇਹਨੂੰ ਪਤਾ ਲੱਗ ਜਾਂਦਾ। ਪਹਿਲਾਂ ਪਹਿਲਾਂ ਤਾਂ ਬਹੁਤ ਡਰ ਲੱਗਦਾ ਰਿਹਾ ਇਹਦਾ। ਤੇ ਜੀ ਇਹ ਦਾਲ ਰੱਖ ਕੇ ਤੇ ਆਪਾਂ ਸਵੇਰ ਦੇ ਗਰਮ ਪਾਣੀ ਵਿੱਚ ਭਿੰਤੇ ਹੋਏ ਆ ਪੌਣੇ, ਤੇ ਇਸ ਤੋਂ ਬਾਅਦ ਵਿੱਚ ਮੈਂ ਥਾਪੀ ਦੇ ਨਾਲ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਕੁੱਟੂੰਗੀ, ਉਹਨੂੰ ਕੀ ਕਹੀਦਾ ਪੌਣੇ, ਤੇ ਐਨ ਕੱਢ ਦੂੰਗੀ ਮੈਂ ਉਹਨੂੰ ਸਾਫ਼ ਸੁਥਰੇ। ਮਤਲਬ ਕਿ ਮਸ਼ੀਨ 'ਚ ਪੌਣੇ ਨਹੀਂ ਧੋਂਦੀ, ਕੱਪੜਿਆਂ ਵਾਲੀ ਦੇ ਵਿੱਚ ਮੈਨੂੰ ਮਤਲਬ ਕਿ ਨਹੀਂ ਚੰਗੇ ਲੱਗਦੇ। ਉਹ 'ਚ ਹੀ ਆਪਾਂ ਆਪਣੇ ਦੂਜੇ ਕੱਪੜੇ ਧੋਈਦੇ ਆ ਸਾਰੇ, ਤੇ ਉਹ 'ਚ ਹੀ ਪੌਣੇ ਧੋਣੇ ਨਹੀਂ ਸਹੀ ਲੱਗਦੇ ਮੈਨੂੰ। ਤੇ ਇਸ ਕਰਕੇ ਮੈਂ ਗਰਮ ਪਾਣੀ ਤੇ ਚੁੱਲ੍ਹੇ 'ਤੇ ਹੁੰਦਾ ਹੀ ਆ, ਉਹ 'ਚ ਭੇਂ ਕੇ ਤੇ ਫਿਰ ਥਾਪੀ ਨਾਲ ਕੁੱਟ ਕੇ ਧੋਨੀ ਹੁੰਦੀ ਹਾਂ।
ਚੱਲ ਚੱਲ, ਆ ਦੇ ਪਾਣੀ, ਹੋ ਜਾ ਪਰਾਂ। ਇੱਥੇ ਬੈਠ ਜਾ।
ਕੈਂਡੂ, ਪਰਾਂ ਹੋ ਜਾ, ਪਰਾਂ ਹੋ ਜਾ। ਏ ਹਟ, ਹਟ ਪਿੱਛੇ। ਪਰਾਂ। ਕੈਂਡੂ। ਬੱਗੀ ਨੂੰ ਲੈ ਜਾ। ਇੱਕ ਥਾਪੀ ਲੱਗ ਗਈ ਨਾ। ਏ ਉਹ ਬੁਆ ਜਿਹਾ ਪਰਾਂ ਹੋ ਜਾ। ਮਰ ਜਾਣਾ ਤੂੰ। ਹੋ ਗਿਆ। ਚੱਲ, ਚੱਲ, ਹਟ, ਹਟ। ਹੈਂ, ਹਟਦੀ ਨਹੀਂ। ਹੋਰ ਤੁਸੀਂ ਖਾ ਲਈ। ਅੱਜ ਜਲਦੀ ਖਾ ਲਈ, ਉਹ ਤਾਂ ਰਾਤੀ ਖਾਧੀ ਨਹੀਂ, ਤਾਂ ਖਾ ਲਈ। ਆ ਲੈ, ਬੱਗੀ ਤਾਂ ਸਿਆਣੀ ਆ, ਇਹੋ ਹੀ ਡੰਗਰ ਆ। ਕਿੱਥੇ ਗਈ ਕੈਂਡੀ? ਇਹ ਇੱਧਰ ਆ। ਕੋਲ ਝਾੜੂ ਨਾਲ ਲੱਗੀ ਭੂਤਨੀ। ਅੱਜ ਬੱਗੀ ਵੀ ਸੁਸਤ ਆ, ਬੱਗੀ ਨੂੰ ਸੁਸਤੀ ਪਈ ਆ। ਕੈਂਡੀ, ਆਹ ਕਿੱਦਾਂ ਲੱਗੀ ਹੋਈ ਆ, ਦੇਖੀ, ਆ ਦੇ।
ਤੇ ਇਹ ਜੀ ਪੱਗੂ ਤੇ ਕੈਂਡੂ, ਇਹਨਾਂ ਦੇ ਮੈਟ ਪਏ ਆ ਤੇ ਧੁੱਪ ਕਰਕੇ ਇੱਥੇ ਸੌਂ ਗਏ। ਤੇ ਦਾਲ ਆਪਣੀ ਰਿੱਝ ਰਿੱਝ ਤਕਰੀਬਨ ਬਣ ਗਈ ਆ। ਤੇ ਇਹ ਜੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਦਾਲ ਵਿੱਚ ਕੁਤਰਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ। ਤੜਕਾ ਨਹੀਂ ਮੈਂ ਲਾਉਣਾ, ਤੜਕੇ ਤੋਂ ਬਿਨਾਂ ਹੀ ਬਣਾਉਣੀ ਉਹ ਇੱਦਾਂ ਹੀ, ਜਿੱਦਾਂ ਲੰਗਰ ਦੀ ਦਾਲ ਬਣਦੀ ਹੁੰਦੀ ਨਾ, ਇੱਦਾਂ। ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਇਹ ਚੀਜ਼ਾਂ। ਫਿਰ ਵੀ ਇਸ ਤੋਂ ਬਾਅਦ ਵਿੱਚ ਵੀ ਦਾਲ ਜਿਹੜੀ ਉਹ 2-3 ਘੰਟੇ ਜਿਹੜੀ ਉਹ ਰਿੱਝਦੀ ਰਹਿਣੀ ਆ। ਖਾਣ ਲੱਗੇ ਮਤਲਬ ਕਿ ਆਪਾਂ ਉਹ ਲਾਹੁਣੀ ਆ ਚੁੱਲ੍ਹੇ ਉੱਤੋਂ, ਤੇ ਤਕਰੀਬਨ ਰਿੱਝਦੀ ਰਹੂਗੀ। ਤੇ ਇਹ ਪਾ ਦਈਏ ਜੀ ਆਪਾਂ ਕੱਟਿਆ ਹੋਇਆ ਟਮਾਟਰ ਤੇ ਪਿਆਜ਼। ਤੇ ਇਹ ਜੀ ਰਿੱਝ ਰਿੱਝ ਕੇ ਦਾਲ ਸ਼ਾਮ ਤੱਕ ਬਹੁਤ ਹੀ ਟੇਸਟੀ ਬਣੀ ਸੀ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਐਸੇ ਵਲੌਗ the and. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਘਰੇਲੂ ਵਲੌਗ ਹੁੰਦੇ ਆ, ਜਿਨ੍ਹਾਂ ਨੂੰ ਪਸੰਦ ਆ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ।